Spiritualism and music is a better answer to addiction than the ਦਵਾਈਆਂ or any kind of rehabilitation center. ਤੇ ਅਸੀਂ ਦੋਨਾਂ ਨੇ ਇਹ ਪਲੇਟਫਾਰਮ, ਇਹ ਸੇਫ ਸਪੇਸ ਇਸ ਲਈ ਕ੍ਰੀਏਟ ਕੀਤੀ ਹੈ ਤਾਂ ਕਿ ਅਸੀਂ ਦੋਨੋਂ ਮਿਲ ਕੇ ਇਸ ਤਰ੍ਹਾਂ ਦੀ ਟੈਕਨੀਕਸ, ਇਸ ਤਰ੍ਹਾਂ ਦੀ ਥੈਰੇਪੀਜ਼ ਨੂੰ ਲੈ ਕੇ ਆ ਸਕੀਏ where the psychologist and the art therapist can join together and work together.
ਪਰ ਹੁਣ ਉਹ ਨਿਊਕਲੀਅਰ ਫੈਮਲੀਜ਼ ਰਹਿ ਗਈਆਂ ਨੇ। ਹੁਣ ਉੱਥੇ ਕੋਈ ਸਿਖਾਉਣ ਵਾਲੇ ਬੰਦੇ ਨਹੀਂ, ਘਰ 'ਚ ਦੋ ਬੰਦੇ ਨੇ, ਉਹਨਾਂ ਨੇ ਹੀ ਕਮਾਉਣਾ ਤੇ ਉਹਨਾਂ ਨੇ ਹੀ ਬੱਚਿਆਂ ਨੂੰ ਦੇਖਣਾ।
ਸਪੈਸ਼ਲੀ ਕਿਹੜੀਆਂ ਕਿਹੜੀਆਂ ਥੈਰੇਪੀਜ਼ ਤੁਸੀਂ ਪ੍ਰੋਵਾਈਡ ਕਰੋਗੇ?
ਅਸੀਂ ਬਿਹੇਵੀਅਰਲ ਪੈਟਰਨਸ ਨੂੰ, ਉਹਨਾਂ ਦੇ ਰਿਸਪੌਂਸਸ ਨੂੰ, ਉਹਨਾਂ ਦੀ ਪਰਸਨੈਲਿਟੀ ਨੂੰ ਸਟੱਡੀ ਕਰਾਂਗੇ। Teenager is there, lack of confidence the problem ਹੈ, ਫਰੈਂਡਸ ਨਹੀਂ ਬਣਾ ਸਕਦੇ, ਉਹਦਾ ਪ੍ਰੋਬਲਮ ਹੈ।
ਜਿਹੜੇ ਰਾਈਜ਼ਿੰਗ ਟ੍ਰੈਂਡਸ ਕੀ ਕਹਿ ਰਹੇ ਨੇ, ਜ਼ਿਆਦਾ ਕਿਹੜੀਆਂ ਹੈਲਥ ਇਸ਼ੂਜ਼ ਦੇ ਨਾਲ ਜਿਹੜੇ ਯੰਗਸਟਰਸ ਉਹ ਜੂਝ ਰਹੇ
ਨੇ? ਜਿਵੇਂ ਦੇਖੋ, ਉਹਨਾਂ ਦੇ ਵਿੱਚ ਲੈਕ ਆਫ ਸਲੀਪ ਬਹੁਤ ਹੈ, ਸੋਸ਼ਲ ਮੀਡੀਆ ਯੂਜ਼ ਕਰਨ ਦੀ ਅਟੈਂਸ਼ਨ ਘਟ ਰਹੀ ਹੈ, ਉਹਨਾਂ ਦੀ ਸਟੱਡੀਜ਼ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਉਹ ਆਪਣੀਆਂ ਪ੍ਰੋਬਲਮ ਨੂੰ ਸੋਲਵ ਕਰਨ ਦੇ ਜਿਹੜੀਆਂ ਪ੍ਰੋਬਲਮ ਸੋਲਵਿੰਗ ਸਟ੍ਰੈਟਜੀਜ਼ ਨੇ, ਉਹਨਾਂ ਤੇ ਫੋਕਸ ਨਹੀਂ ਕਰ ਪਾ ਰਹੇ।
babushahi ਦੇਖ ਰਹੇ ਹੋ ਤੁਸੀਂ। ਅੱਜ ਮੈਂਟਲ ਹੈਲਥ ਬਾਰੇ ਗੱਲਬਾਤ ਕਰਾਂਗੇ। ਮੈਂਟਲ ਹੈਲਥ ਇਸ਼ੂਜ਼ ਬੜੇ ਕਾਮਨ ਨੇ ਤੇ ਕਿਵੇਂ ਦੂਰ ਕੀਤੇ ਜਾ ਸਕਦੇ ਨੇ, ਕੀ ਕੀ ਚੀਜ਼ਾਂ ਧਿਆਨ 'ਚ ਰੱਖਣੀਆਂ ਜ਼ਰੂਰੀ ਨੇ। ਇੱਕ ਨਵਾਂ ਸਟਾਰਟਅਪ ਹੈ ਜਿਹੜਾ ਉਹ ਲੈ ਕੇ ਆਏ ਨੇ ਮੈਂਟਲ ਹੈਲਥ ਦੇ ਨਾਲ ਜੁੜਿਆ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼ਬਾਨਾ ਆਜ਼ਮ ਨੇ ਤੇ ਨਿਸ਼ਾ ਲੂਥਰਾ ਨੇ। ਇਹਨਾਂ ਤੋਂ ਜਾਣਾਂਗੇ ਕਿ ਚੰਡੀਗੜ੍ਹ ਦੇ ਵਿੱਚ ਹੁਣ ਕੀ ਨਵੀਂ ਚੀਜ਼ ਲੈ ਕੇ ਆਏ ਹੈ। ਮੈਮ, ਜਿਹੜਾ ਸਟਾਰਟਅਪ ਆ ਉਹਦੇ ਬਾਰੇ ਦੱਸੋ ਪਹਿਲਾਂ ਤਾਂ ਜੀ।
ਸਰ, ਮੇਰਾ ਜੋ ਹੈ ਸਟਾਰਟਅਪ ਦਾ ਸਾਡਾ ਹਿਦਾਇਤ ਹੈ, ਹਿਦਾਇਤ clinic, the home of counselling and therapy. ਤੁਸੀਂ ਦੇਖਿਆ, ਇਹ ਆਪਣੇ ਸੈਕਟਰ 26 ਦੇ ਵਿੱਚ ਅਸੀਂ ਸਟਾਰਟ ਕੀਤਾ ਹੈਗਾ ਪਿਛਲੇ ਇਸੇ ਹਫਤੇ ਦੇ ਵਿੱਚ। ਐਂਡ ਇਹ ਜਿਹੜੀ ਜਗ੍ਹਾ ਅਸੀਂ ਬਣਾਈ ਹੈ, ਇਹ ਜਗ੍ਹਾ ਅਸੀਂ ਸਪੈਸ਼ਲੀ ਬਣਾਈ ਹੈ ਕਿ ਲੋਕਾਂ ਦੀ ਜਿਹੜੀ ਮਾਨਸਿਕ ਸਿਹਤ ਹੈ, ਉਹਦੇ ਤੇ ਅਸੀਂ ਕੰਮ ਕਰ ਸਕੀਏ। ਮੈਨੂੰ ਐਜ਼ ਅ ਇੱਕ ਮਨੋਵਿਗਿਆਨਿਕ, ਐਜ਼ ਅ ਸਾਈਕੋਲੋਜਿਸਟ ਹੋਣ ਦੇ ਨਾਤੇ ਬਹੁਤ ਟਾਈਮ ਤੋਂ ਮੈਂ ਇਸ ਫੀਲਡ 'ਚ ਕੰਮ ਕਰ ਰਹੀ ਹਾਂ। ਮੈਨੂੰ 6 ਤੋਂ 7 ਸਾਲ ਹੋ ਗਏ ਨੇ ਕੰਮ ਕਰਦੇ ਹੋਏ। ਮੈਂ ਬਹੁਤ ਸਾਰੇ ਪੰਜਾਬ ਦੇ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਕੰਮ ਕਰ ਚੁੱਕੀ ਹਾਂ ਤੇ ਬੱਚਿਆਂ ਨਾਲ ਕੰਮ ਕੀਤਾ ਹੈ। ਚੰਡੀਗੜ੍ਹ 'ਚ ਕੰਮ ਕਰਦੇ ਹੋਏ ਵੀ ਬਹੁਤ ਟਾਈਮ ਹੋ ਗਿਆ। ਸੋ ਨਾਓ ਅਸੀਂ ਇਸ ਵੈਂਚਰ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾਣ ਦੇ ਲਈ ਇਹ ਇੱਕ ਸਾਡਾ ਪ੍ਰੋਜੈਕਟ ਹੈ ਐਨਜ਼ੋ, ਜਿਹਦੇ ਤੇ ਅਸੀਂ ਗੱਲ ਕਰਾਂਗੇ, ਨਿਸ਼ਾ ਮੈਮ ਮੇਰੇ ਨਾਲ ਗੱਲ ਕਰਨਗੇ। ਇਸ ਪ੍ਰੋਜੈਕਟ ਦੇ ਥਰੂ ਅਸੀਂ ਬਹੁਤ ਸਾਰੇ ਲੋਕਾਂ ਦੇ ਕੋਲੇ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਮੈਂਟਲ ਹੈਲਥ ਨਾਲ, ਜਿਹੜੀਆਂ ਵੀ ਉਹ ਮਾਨਸਿਕ ਪ੍ਰੋਬਲਮਸ ਦੇ ਨਾਲ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਜੂਝ ਰਹੇ ਨੇ, ਉਹਨਾਂ ਨੂੰ ਅਸੀਂ ਮਦਦ ਕਰਨਾ ਚਾਹੁੰਦੇ ਹਾਂ। ਤੇ ਇੱਥੇ ਅਸੀਂ ਇਸ ਤਰ੍ਹਾਂ ਦੀਆਂ ਸਾਰੀਆਂ ਪ੍ਰੋਬਲਮਸ ਨੂੰ ਡੀਲ ਕਰਾਂਗੇ ਤੇ ਹੈਲਪ ਕਰਾਂਗੇ, ਕਿਉਂਕਿ ਸਾਡੇ ਕੋਲੇ ਹਿਦਾਇਤ ਦੇ ਵਿੱਚ ਜਿਹੜੇ ਐਕਸਪਰਟਸ ਨੇ, ਉਹਨਾਂ ਦੀ ਪੂਰੀ ਟੀਮ ਹੈ। ਡਿਫਰੈਂਟ ਡਿਫਰੈਂਟ ਸਾਡੇ ਕਈ ਪ੍ਰੋਜੈਕਟਸ ਨੇ ਜਿਹੜੇ ਬਹੁਤ ਸਾਰੇ ਡਿਫਰੈਂਟ ਯੂਨੀਕ ਅਪਰੋਚਸ ਦੇ ਨਾਲ ਕੰਮ ਕਰਨਗੇ ਤੇ ਅੱਗੇ ਪਾਈਪਲਾਈਨ ਦੇ ਵਿੱਚ ਨੇ, ਜਿਨ੍ਹਾਂ ਨੂੰ ਅਸੀਂ ਇਸੇ ਤਰੀਕੇ ਨਾਲ ਜਿਵੇਂ ਅੱਜ ਅਸੀਂ ਐਨਜ਼ੋ ਨੂੰ ਕਰ ਰਹੇ ਹਾਂ, ਅੱਗੇ ਕਰਾਂਗੇ। ਤੇ ਬਾਕੀ ਐਨਜ਼ੋ ਬਾਰੇ ਤੁਹਾਨੂੰ ਨਿਸ਼ਾ ਮੈਮ ਦੱਸਣਗੇ।
ਜੀ ਹਾਂਜੀ ਮੈਮ, ਦੱਸੋ।
ਤੁਹਾਨੂੰ ਪਤਾ ਹੈ, ਨਰੇਟਰਸ ਪਰਫਾਰਮਿੰਗ ਆਰਟ ਸੁਸਾਇਟੀ 'ਚ ਅਸੀਂ ਹਮੇਸ਼ਾ ਥੀਏਟਰ ਨੂੰ ਬਹੁਤ ਡਿਫਰੈਂਟ ਤੇ ਸਿਗਨੀਫੀਕੈਂਟ ਵੇਜ਼ ਤੋਂ ਅੱਗੇ ਲੈ ਕੇ ਆਏ ਹਾਂ। ਅਸੀਂ ਬਹੁਤ ਕੰਮ ਕੀਤਾ ਹੈ, not only productions but ਅਸੀਂ ਬਹੁਤ ਕੰਮ ਕੀਤਾ ਹੈ ਤੇ ਉਹਨਾਂ 'ਚੋਂ ਇੱਕ ਮੈਂਟਲ ਹੈਲਥ ਵੀ ਹੈਗਾ। Theatre, performing arts, art therapy, music therapy, breath, all of these things, ਇਹ ਸਾਰੇ ਮਿਲ ਕੇ ਹੀ ਅਸੀਂ ਜਿਹੜੀ ਸਾਡੀ ਦੋਨਾਂ ਦੀ ਐਨਰਜੀਜ਼ ਨੇ, ਇਹ ਮਨੋਵਿਗਿਆਨਿਕ ਦੇ ਤੌਰ 'ਤੇ ਬਹੁਤ ਸਾਲ ਨਾਲ ਕੰਮ ਕਰ ਰਹੇ ਨੇ ਤੇ ਮੈਂ mental health expert as a therapist ਬਹੁਤ ਸਾਲ ਕੰਮ ਕਰ ਰਹੀ ਹਾਂ, ਤੇ ਅਸੀਂ ਦੋਨਾਂ ਨੇ ਇਹ ਪਲੈਟਫਾਰਮ, ਇਹ ਸੇਫ ਸਪੇਸ ਇਸ ਲਈ ਕ੍ਰੀਏਟ ਕੀਤੀ ਹੈ ਤਾਂ ਕਿ ਅਸੀਂ ਦੋਨੋਂ ਮਿਲ ਕੇ ਇਸ ਤਰ੍ਹਾਂ ਦੀ ਟੈਕਨੀਕਸ, ਇਸ ਤਰ੍ਹਾਂ ਦੀ ਥੈਰੇਪੀਜ਼ ਨੂੰ ਲੈ ਕੇ ਆ ਸਕੀਏ where the psychologist and the art therapist can join together and work together.
ਤੁਸੀਂ ਥੈਰੇਪੀਜ਼ ਦੀ ਗੱਲ ਕੀਤੀ ਹੈ ਜੀ, ਕਿਉਂਕਿ ਅੱਜ ਕੱਲ ਜਿਨ੍ਹਾਂ ਨੂੰ ਮੈਂਟਲ ਹੈਲਥ ਇਸ਼ੂਜ਼ ਨੇ ਤਾਂ ਦਵਾਈਆਂ ਤੇ ਲੱਗ ਜਾਂਦੇ ਨੇ, ਦਵਾਈਆਂ ਨਾਲ ਹੋਰ ਸਾਈਡ ਇਫੈਕਟਸ ਹੁੰਦੇ ਨੇ। ਸੋ ਸਪੈਸ਼ਲੀ ਕਿਹੜੀਆਂ ਕਿਹੜੀਆਂ ਥੈਰੇਪੀਜ਼ ਤੁਸੀਂ ਪ੍ਰੋਵਾਈਡ ਕਰੋਗੇ? ਇੱਕ Art based therapy ਬਾਰੇ ਅਸੀਂ ਦੇਖ ਰਹੇ ਸੀਗੇ, ਉਹਦੇ 'ਚ ਕੀ ਹੁੰਦਾ ਉਹ ਸਪੈਸੀਫਿਕਲੀ ਉਹਦਾ?
ਕਿ ਉਹ ਬੇਸਿਕਲੀ ਅਸੀਂ ਬਿਹੇਵੀਅਰਲ ਪੈਟਰਨਸ ਨੂੰ, ਉਹਨਾਂ ਦੇ ਰਿਸਪੌਂਸਸ ਨੂੰ, ਉਹਨਾਂ ਦੀ ਪਰਸਨੈਲਿਟੀ ਨੂੰ ਸਟੱਡੀ ਕਰਾਂਗੇ। ਉਹਦੇ ਬਾਅਦ ਅਸੀਂ ਇਹ ਡਿਸਾਈਡ ਕਰਾਂਗੇ ਕਿ ਸਾਨੂੰ ਇਹਨਾਂ ਦੇ ਉੱਤੇ ਕੀ ਕੰਮ ਕਰੂਗਾ। Like if a student is there, if a teenager is there, lack of confidence the problem ਹੈ, ਫਰੈਂਡਸ ਨਹੀਂ ਬਣਾ ਸਕਦੇ, ਉਹਦਾ ਪ੍ਰੋਬਲਮ ਹੈ, ਤੇ ਸਾਡੇ ਥੀਏਟਰ ਸਾਈਕੋਡਰਾਮਾ ਥੈਰੇਪੀ 'ਚ ਬਹੁਤ ਸਾਰੇ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਜੋ ਅਸੀਂ ਉਹਨਾਂ ਦੇ ਉੱਪਰ ਅਪਲਾਈ ਕਰ ਸਕਦੇ ਹਾਂ। ਤੇ ਸਾਈਕੋਲੋਜੀ 'ਚ ਵੀ ਇਸ ਤਰ੍ਹਾਂ ਦੀ ਬਹੁਤ ਸਾਰੀ ਥਿਉਰੀਜ਼ ਨੇ which we can apply on them. Marital problems ਨੇ, ਮੈਰਿਟਲ ਇਸ਼ੂਜ਼ ਨੇ, ਸੁਸਾਈਡਲ ਪ੍ਰੋਬਲਮਸ ਨੇ, ਐਡਿਕਸ਼ਨ, ਸਬਸਟੈਂਸ ਯੂਜ਼ ਦੀ ਪ੍ਰੋਬਲਮ ਹੈ। Spiritualism and music is a better answer to addiction than the ਦਵਾਈਆਂ or any kind of rehabilitation center. ਉਹ ਵੀ ਤੁਹਾਡੇ ਕੋਲੋਂ ਪਹਿਲਾਂ सबसे पहले सुबह भजन करवाते हैं every rehabilitation. Why? Because your spiritual side needs to be more powerful than the addiction. तो ये सारी चीज़ें हम लोग अप्लाई करने का सोच रहे हैं।
ਜੀ, ਤੁਸੀਂ ਦੱਸੋ ਮੈਮ, ਅੱਜ ਕੱਲ੍ਹ ਆਪਾਂ ਯੰਗਸਟਰਸ ਦੀ ਗੱਲ ਕਰੀਏ ਤਾਂ ਜਿਹੜੇ ਰਾਈਜ਼ਿੰਗ ਟ੍ਰੈਂਡਸ ਕੀ ਕਹਿ ਰਹੇ ਨੇ, ਜ਼ਿਆਦਾ ਕਿਹੜੀਆਂ ਹੈਲਥ ਇਸ਼ੂਜ਼ ਦੇ ਨਾਲ ਜਿਹੜੇ ਯੰਗਸਟਰਸ ਉਹ ਜੂਝ ਰਹੇ ਆ ਜੀ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੈਂਸ਼ਨ ਕਰਨਾ ਚਾਹੂੰਗੀ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ, ਉਹ ਬਹੁਤ ਰੋਲ ਪਲੇ ਕਰ ਰਿਹਾ ਚੰਗੇ ਲਈ ਵੀ, ਮਾੜੇ ਲਈ ਵੀ। ਜਿਵੇਂ ਹੁੰਦਾ ਹੈ ਕਿ ਇੱਕ ਚੀਜ਼ ਦੇ ਸਿੱਕੇ ਦੇ ਦੋ ਪਾਸੇ ਨੇ, ਤਾਂ ਦੋਨੋਂ ਪਾਸੇ ਨੇ। ਮੈਂ ਇਹ ਇਕੱਲੇ ਨਹੀਂ ਕਿ ਇਕੱਲੇ ਨੁਕਸਾਨ ਦੀ ਗੱਲ ਕਰਾਂਗੀ, ਮੈਂ ਫਾਇਦੇ ਦੀ ਗੱਲ ਵੀ ਕਰਦੀ ਹਾਂ ਸੋਸ਼ਲ ਮੀਡੀਆ 'ਤੇ। ਬਟ ਸਾਡੇ ਜਿਹੜੇ ਯੰਗਸਟਰਸ ਨੇ, ਉੱਥੋਂ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਪ੍ਰੋਬਲਮਸ ਜੂਝ ਰਹੇ ਨੇ। ਜਿਵੇਂ ਦੇਖੋ, ਉਹਨਾਂ ਦੇ ਵਿੱਚ ਲੈਕ ਆਫ ਸਲੀਪ ਬਹੁਤ ਹੈ ਸੋਸ਼ਲ ਮੀਡੀਆ ਯੂਜ਼ ਕਰਨ ਦੀ।
ਸਾਡੇ ਬੱਚੇ ਨੇ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਵਿੱਚ ਅਟੈਂਸ਼ਨ ਬਹੁਤ ਘੱਟ ਹੈ। ਮੇਰੇ ਕੋਲ ਪੇਰੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਜੀ ਸਾਡਾ ਬੱਚਾ 5 ਮਿੰਟ ਟਿਕ ਕੇ ਬੈਠ ਕੇ ਕਿਸੇ ਚੀਜ਼ ਨੂੰ ਧਿਆਨ ਨਾਲ ਨਹੀਂ ਕਰ ਪਾਉਂਦਾ, ਕਿਉਂਕਿ ਅਟੈਂਸ਼ਨ ਡਾਇਵਰਟ ਹੋ ਰਹੀ ਹੈ, ਘੱਟ ਰਹੀ ਹੈ, ਅਟੈਂਸ਼ਨ ਸਪੈਨ ਬਹੁਤ ਘੱਟ ਹੋ ਗਿਆ। ਫੋਨ ਦੇ ਉੱਤੇ ਜਦੋਂ ਹੁਣ ਮੰਨ ਲਓ ਫੋਰ ਐਗਜ਼ਾਮਪਲ ਅਸੀਂ Instagram ਸਕਰੋਲ ਕਰਦੇ ਹਾਂ, ਇੱਕ ਟਾਈਮ 'ਚ ਸਾਨੂੰ ਇੱਕ ਇੱਕ 5 ਮਿੰਟ ਦੇ ਵਿੱਚ ਸਾਨੂੰ 10 ਤਰ੍ਹਾਂ ਦਾ ਕੰਟੈਂਟ ਮਿਲ ਗਿਆ। ਅਸੀਂ ਰੀਲ ਘੁਮਾ ਰਹੇ ਹਾਂ, ਘੁਮਾ ਰਹੇ ਹਾਂ, ਸਾਡਾ ਦਿਮਾਗ ਚੱਲ ਰਿਹਾ, ਇੱਕ ਚੀਜ਼ 'ਤੇ ਫੋਕਸ ਨਹੀਂ ਕਰ ਰਹੇ, ਅਟੈਂਸ਼ਨ ਘੱਟ ਰਹੀ ਹੈ। ਉਹਨਾਂ ਦੀ ਸਟੱਡੀਜ਼ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਉਹ ਆਪਣੀਆਂ ਪ੍ਰੋਬਲਮ ਨੂੰ ਸੋਲਵ ਕਰਨ ਦੇ ਜਿਹੜੀਆਂ ਪ੍ਰੋਬਲਮ ਸੋਲਵਿੰਗ ਸਟ੍ਰੈਟਜੀਜ਼ ਨੇ, ਉਹਨਾਂ 'ਤੇ ਫੋਕਸ ਨਹੀਂ ਕਰ ਪਾ ਰਹੇ। ਐਟ the same time ਆਪਣੇ ਕਰੀਅਰ ਨੂੰ ਲੈ ਕੇ ਇਨਡਿਸਾਈਸਿਵ ਨੇ। ਫਿਰ ਅੱਛਾ, ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਥਰੂ ਉਹ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਕਿ ਜੀ ਪਹਿਰਾਵੇ ਨੂੰ ਲੈ ਕੇ ਪ੍ਰੋਬਲਮ ਆ ਰਹੀ ਹੈ, ਘਰਦਿਆਂ ਕੋਲੋਂ ਕਹਿੰਦੇ ਨੇ ਕਿ ਸਾਨੂੰ ਆਹੀ ਚਾਹੀਦਾ ਜੀ, ਕਿਉਂਕਿ ਉਹ ਰੋਲ ਮਾਡਲ ਉਸ ਤਰੀਕੇ ਨਾਲ ਦੇਖ ਰਹੇ ਨੇ, ਉਹ ਵੀ ਪ੍ਰੋਬਲਮਸ ਆ ਰਹੀਆਂ ਨੇ। ਬਾਕੀ ਜਿਹੜੀ ਮੇਨ ਚੀਜ਼ ਹੈ, ਉਹ ਸਾਨੂੰ ਇਹ ਵੀ ਕਹਿ ਸਕਦੇ ਹਾਂ ਕਿ ਡਰੱਗ ਐਡਿਕਸ਼ਨਸ ਵੀ ਹੈਗੀਆਂ ਨੇ। ਉਹ ਭਾਵੇਂ ਤੁਸੀਂ ਕਿਸੇ ਵੀ ਚੀਜ਼ ਨੂੰ ਲੈ ਕੇ ਕਹਿ ਲਓ ਕਿ ਸ਼ੁਰੂ ਹੋ ਰਹੀਆਂ ਨੇ। ਜਿਹੜੀਆਂ ਮਾਨਸਿਕ ਪ੍ਰੋਬਲਮ ਨੇ, ਉਹ ਕਿਤੋਂ ਨਾ ਕਿਤੋਂ ਜੋ ਅਸੀਂ ਅੱਖਾਂ ਦੇ ਥਰੂ ਦੇਖ ਰਹੇ ਹਾਂ, ਜੋ ਜੋ ਸਾਨੂੰ ਬਾਹਰੋਂ ਸਮਾਜ 'ਚੋਂ ਸੁਣ ਰਹੇ ਹਾਂ, ਉੱਥੋਂ ਹੀ ਪੈਦਾ ਹੋ ਰਹੀਆਂ ਨੇ। ਜਾਂ ਅਸੀਂ ਆਪਣੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਾਡੀ ਜਿਹੜੀ ਜੀਵਨ ਜਾਂਚ ਉਹ ਡੇ ਬਾਏ ਡੇ ਬਦਲ ਰਹੀ ਹੈ, ਸਾਡੀ ਰਹਿਣੀ ਸਹਿਣੀ, ਸਾਡਾ ਪਹਿਰਾਵਾ, ਸਾਡੇ ਬੋਲ ਚਾਲ। ਸਾਡੇ ਪਹਿਲਾਂ ਵੱਡੇ ਪਰਿਵਾਰ ਸੀਗੇ, ਅਸੀਂ ਛੋਟੇ ਬੱਚੇ ਉੱਥੋਂ ਇੰਨਾ ਕੁਝ ਸਿੱਖਦੇ ਸੀ, ਨਾ ਚਾਹੁੰਦੇ ਹੋਏ ਵੀ ਮਾਵਾਂ ਸਾਨੂੰ ਸਿਖਾ ਦਿੰਦੀਆਂ ਸੀ। ਪਰ ਹੁਣ ਉਹ ਨਿਊਕਲੀਅਰ ਫੈਮਲੀਜ਼ ਰਹਿ ਗਈਆਂ ਨੇ, ਹੁਣ ਉੱਥੇ ਕੋਈ ਸਿਖਾਉਣ ਵਾਲੇ ਬੰਦੇ ਨਹੀਂ, ਘਰ 'ਚ ਦੋ ਬੰਦੇ ਨੇ, ਉਹਨਾਂ ਨੇ ਹੀ ਕਮਾਉਣਾ ਅਤੇ ਉਹਨਾਂ ਨੇ ਬੱਚਿਆਂ ਨੂੰ ਦੇਖਣਾ। ਅਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਵਜ੍ਹਾ ਨਾਲ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਜੋ ਸਾਨੂੰ ਰਿਅਲਾਈਜ਼ ਨਹੀਂ ਹੋ ਰਹੀਆਂ, ਪਰ ਪ੍ਰੋਬਲਮਸ ਹੈਗੀਆਂ ਨੇ ਔਰ ਹਰ ਇੱਕ ਬੰਦਾ ਉਸ ਚੀਜ਼ ਨੂੰ ਫੇਸ ਕਰ ਰਿਹਾ ਅਤੇ ਕੋਈ ਗੱਲ ਨਹੀਂ ਕਰਦਾ ਪਰ ਮਹਿਸੂਸ ਕਰਦਾ।
ਅੱਛਾ ਮੈਮ, ਜੋ ਇਹਨਾਂ ਨੇ ਦੱਸਿਆ ਜੀ, ਉਹਨਾਂ ਨੂੰ ਹੁਣ ਤੁਹਾਡੇ ਕੋਲੇ ਆਉਣਗੇ ਮੰਨ ਲਓ ਯੰਗਸਟਰਸ ਜਿਹੜੇ ਆ ਸਾਰੀਆਂ ਪ੍ਰੋਬਲਮਸ ਦੇ ਨਾਲ ਉਹ ਸਟਰਗਲ ਕਰ ਰਹੇ ਆ, ਤਾਂ ਥੋੜਾ ਰੋਡ ਮੈਪ ਦੱਸੋ ਵੀ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਪੁੱਛਦੇ ਹੋ ਤੇ ਫਿਰ ਕਿਵੇਂ ਉਹਨਾਂ ਨੂੰ ਹਲਕੇ ਕਰਦੇ ਹੋ ਜਾਂ ਉਹ ਉਸ ਰੋਗ ਤੋਂ ਬਾਹਰ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਨਾ ਅਸੀਂ ਕਿਉਂਕਿ ਦਿਮਾਗ ਅੱਜ ਕੱਲ੍ਹ ਬਹੁਤ ਸਾਰੀ, ਜਿਸ ਤਰ੍ਹਾਂ ਮੈਮ ਨੇ ਕਿਹਾ, ਬਹੁਤ ਸਾਰੀ ਚੀਜ਼ਾਂ 'ਚ ਇਨਵੋਲਵ ਹੋਏ ਹੋਏ ਹੈ। ਪਹਿਲਾਂ ਅਸੀਂ ਉਹ ਐਮਟੀ ਕਰਦੇ, empty out the baggages, ਹੈ ਨਾ? ਐਂਟਰੀ ਲਓ ਤੁਸੀਂ, ਰੂਮ 'ਚ ਐਂਟਰੀ ਲਓ, ਤੁਸੀਂ ਸ਼ੇਕ ਆਫ ਕਰੋ ਸਾਰਾ ਬੈਗੇਜ ਜਿਹੜਾ ਵੀ ਤੁਸੀਂ ਜੋ ਵੀ ਸੋਚ ਰਹੇ ਹੋ ਨਾ, ਉਹ ਰੂਮ ਤੋਂ ਬਾਹਰ ਰੱਖ ਕੇ ਆਓ। ਤਿੰਨ ਚਾਰ ਵਾਰ ਐਂਟਰੀ ਅਸੀਂ ਕਰਾਉਂਦੇ ਹਾਂ, ਹੈ ਨਾ? ਇਹ ਕੇਸ ਸਪੈਸੀਫਿਕ ਹੁੰਦਾ, ਮੈਂ ਤੁਹਾਨੂੰ ਨਾਰਮਲ ਜਨਰਲ ਦੱਸ ਰਿਹਾ। ਉਹਦੇ ਬਾਅਦ ਅਸੀਂ ਉਹਨਾਂ ਨੂੰ ਉਹਨਾਂ ਦੀ ਬ੍ਰੈਥ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਕਿ ਤੁਸੀਂ ਅੱਜ ਇੱਥੇ ਬੈਠੇ ਹੋ ਨਾ, ਤੇ ਤੁਸੀਂ ਇੱਥੇ ਰਹੋਗੇ, ਕਿਉਂਕਿ ਜਦ ਤੱਕ ਤੁਸੀਂ ਮੈਨੂੰ ਸੁਣ ਨਹੀਂ ਸਕਦੇ ਅੰਦਰ ਤੱਕ, ਮਨ ਤੱਕ, ਤਦ ਤੱਕ ਤੁਸੀਂ ਉਹਦੇ ਉੱਤੇ ਕੋਈ ਰਿਐਕਸ਼ਨ ਰਿਸਪੌਂਸ ਨਹੀਂ ਦੇਣਾ।
First of all, listen to the beat of your own heart so that mindfulness and presence is there. When they are listening to you, then they will start responding to a particular whatever we say. ਚਾਹੇ ਉਹ ਸ਼ਬਨਮ ਨੇ ਕਹਿਣਾ ਹੈ, ਚਾਹੇ ਸ਼ਬਾਨਾ ਨੇ ਕਹਿਣਾ ਹੈ, ਚਾਹੇ ਮੈਂ ਕਹਿਣਾ ਹੈ, ਉਹ ਤਾਂ ਹੀ ਸੁਣਨਗੇ ਜਦ ਉਹ ਇੱਥੇ ਹੋਣਗੇ। ਤੇ ਬ੍ਰੈਥ ਹੋ ਗਿਆ, ਰੋਲ ਪਲੇਜ਼ ਹੋ ਗਏ, ਸੋਸ਼ੀਓਮੈਟਰੀ ਹੋ ਗਈ, ਗੱਲਬਾਤ ਹੋ ਗਈ, ਟਾਕ ਹੋ ਗਈ, ਮਿਊਜ਼ਿਕ ਹੋ ਗਿਆ, ਬਹੁਤ ਸਾਰੀ ਚੀਜ਼ਾਂ ਨੇ ਜੋ ਅਸੀਂ ਉਹਨਾਂ ਨਾਲ ਕਰਦੇ ਹਾਂ। ਬਹੁਤ ਸਾਰੇ ਸਟੈਪਸ ਨੇ। Slowly and gradually we break their defenses, ਹੈ ਨਾ? ਤੇ ਉਹ ਕੇਸ ਸਪੈਸੀਫਿਕ ਹੈ, ਏਜ ਸਪੈਸੀਫਿਕ ਹੈ, ਤੇ ਉਹ ਉਹਨਾਂ ਦੇ ਹਿਸਾਬ ਨਾਲ ਅਸੀਂ ਕਸਟਮਾਈਜ਼ ਕਰਾਂਗੇ।
ਤੇ ਇਸ ਵਿੱਚ ਮੈਂ ਐਡ ਕਰਨਾ ਚਾਹੂੰਗੀ ਕਿ ਸਾਡੇ ਕੋਲੇ ਬਹੁਤ ਸਾਰੀਆਂ ਇੱਦਾਂ ਦੀਆਂ ਟੈਸਟਿੰਗਸ ਹੁੰਦੀਆਂ ਨੇ ਐਜ਼ ਅ ਮਨੋਵਿਗਿਆਨਿਕ, ਤਾਂ ਅਸੀਂ ਉਹਨਾਂ ਸਾਰੀਆਂ ਟੈਸਟਿੰਗ ਦੇ ਥਰੂ ਬਹੁਤ ਸਾਰੀ ਇਨਫੋਰਮੇਸ਼ਨ ਹੈ ਨਾ, ਜਦੋਂ ਉਹ open ended and close ended questions ਦੇ ਨਾਲ ਪਤਾ ਕਰ ਲੈਂਦੇ ਹਾਂ, ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਟੈਕਨੀਕਸ ਨੇ ਜਿੱਥੇ ਸਾਨੂੰ ਬਹੁਤ ਛੋਟੀਆਂ ਛੋਟੀਆਂ ਬਾਰੀਕੀ ਚੀਜ਼ਾਂ 'ਤੇ ਉਹਨਾਂ ਦੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੈਗੀ ਹੈ, ਕਿੱਥੇ ਫੋਲ ਕਰਦੇ ਨੇ ਉਹ ਸਾਰਾ ਕੁਝ ਪਤਾ ਚੱਲ ਜਾਂਦਾ। ਉਹ ਸਾਨੂੰ ਹਮੇਸ਼ਾ ਹੈਲਪ ਕਰਦਾ ਉਹਨਾਂ ਲੋਕਾਂ ਦੇ ਮੈਨੇਜਮੈਂਟ ਪਲਾਨਸ ਬਣਾਉਣ ਦੇ ਵਿੱਚ, ਉਹਨਾਂ ਦੇ ਨਾਲ ਕੰਮ ਕਰਨ ਦੇ ਵਿੱਚ, ਕਿਸ ਤਰ੍ਹਾਂ ਦੇ ਬੈਕਗਰਾਊਂਡ 'ਚੋਂ ਆਏ ਨੇ ਜਾਂ ਕੀ ਕੀ ਪ੍ਰੋਬਲਮਸ ਉਹ ਇਸ ਟਾਈਮ 'ਤੇ ਕਰੰਟਲੀ ਫੇਸ ਕਰ ਰਹੇ ਨੇ, ਕਿੱਥੋਂ ਪ੍ਰੋਬਲਮ ਉਹਨਾਂ 'ਚ ਆ, ਕਿੱਥੋਂ ਪ੍ਰੋਬਲਮ ਉਹਨਾਂ ਦੇ ਆਲੇ ਦੁਆਲੇ ਦੇ ਮਾਹੌਲ 'ਚੋਂ ਪੈਦਾ ਹੋ ਰਹੀ ਹੈ। ਤਾਂ ਉਹ ਸਾਰੀਆਂ ਚੀਜ਼ਾਂ ਦੇ ਥਰੂ ਅਸੀਂ ਇੱਕ ਰੋਡ ਮੈਪ ਮੇਨਟੇਨ ਕਰਦੇ ਹਾਂ ਗੱਲਬਾਤ ਕਰਕੇ, ਹੈ ਨਾ? ਅਤੇ ਫਿਰ ਹੀ ਜਾ ਕੇ ਅਸੀਂ ਉਹਨਾਂ ਨੂੰ ਹੈਲਪ ਕਰਦੇ ਹਾਂ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਸਿਰਫ ਗੱਲਾਂ ਨਹੀਂ ਹੋ ਰਹੀਆਂ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜਦੋਂ ਕਿਸੇ ਮਾਂ ਬਾਪ ਦਾ ਬੱਚਾ ਜਾਂ ਕੋਈ ਵੀ ਸੀਨੀਅਰ ਸਿਟੀਜ਼ਨ ਜਾਂ ਕੋਈ ਵੀ ਰਿਲੇਸ਼ਨਸ਼ਿਪ ਇੱਕ ਉਹ ਆਪਣਾ ਪਰਿਵਾਰ ਬਚਾਉਣ ਲਈ ਸਾਡੇ ਕੋਲ ਆ ਕੇ ਬੈਠਾ ਹੋਇਆ, ਅਤੇ ਅਸੀਂ ਬਹੁਤ ਜਾਨ ਲਾਉਂਦੇ ਹਾਂ ਇਕੱਲੇ ਇਕੱਲੇ ਬੰਦੇ 'ਤੇ ਕਿ ਇਹਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾਵੇ ਕਿ ਨਾ ਤਾਂ ਉਹਨੂੰ ਸਬਜੈਕਟ ਲੱਗੇ ਉਹ ਬੰਦਾ, ਪਰ ਉਹਦੀ ਪ੍ਰੋਬਲਮ ਨੂੰ ਅਸੀਂ ਐਕਚੁਅਲ ਦੇ ਵਿੱਚ, ਅਸਲੀਅਤ ਦੇ ਵਿੱਚ ਕੁਝ ਹੈਲਪ ਵੀ ਕਰਕੇ ਭੇਜੀਏ, ਕਿ ਸਿਰਫ ਇਹ ਨਹੀਂ ਕਿ ਉਹਨੂੰ ਲਿਖਾ ਤਾ, ਸਮਝਾ ਤਾ, ਇੰਸਟਰਕਸ਼ਨਸ ਦੇਤੀਆਂ, ਪਰ ਅਸਰ ਕੋਈ ਨਹੀਂ ਆਇਆ। ਤਾਂ ਇਸ ਤਰੀਕੇ ਨਾਲ ਸਾਨੂੰ ਹਰ ਬੰਦੇ ਨਾਲ ਡਿਫਰੈਂਟ ਤਰੀਕੇ ਨਾਲ ਮਿਹਨਤ ਕਰਕੇ, ਬਹੁਤ ਸਾਰੀਆਂ ਅਪਰੋਚਿਸ ਨੂੰ ਇਕੱਠਾ ਕਰਕੇ ਕੰਮ ਕਰਨਾ ਪੈਂਦਾ।
ਸਾਡਾ ਫਰਸਟ ਪੁਆਇੰਟ ਆਫ ਕੰਟੈਕਟ ਵੀ ਇੱਕ ਸਾਈਕੋਲੋਜਿਸਟ ਹੀ ਨੇ। ਉਹੀ ਜਿਹੜੀ ਸਾਰੀ ਇਨਫੋਰਮੇਸ਼ਨ ਵੀ ਲੈਣਗੇ, ਉਹ ਵੀ ਇੱਕ ਸਾਈਕੋਲੋਜਿਸਟ ਨੇ, ਦਿਵਿਆ ਜਿਹੜੇ ਬਾਹਰ ਹੈ, ਜੋ ਕੋਆਰਡੀਨੇਟ ਕਰਨਗੇ ਸਾਰਾ। ਸਭ ਤੋਂ ਪਹਿਲਾਂ ਉਹ ਡਿਟੇਲ 'ਚ ਸੈਂਸਿਟਿਵਲੀ ਬਹਿ ਕੇ ਉਹਨਾਂ ਨਾਲ ਗੱਲ ਕਰਨਗੇ, ਸਾਰੀ ਕੀ ਸਾਰੀ ਇਨਫੋਰਮੇਸ਼ਨ ਹੋਏਗੀ, ਉਹ ਫਿਰ ਉਹ ਕੇਸ ਸਾਡੇ ਕੋਲ ਪਾਸ ਔਨ ਹੋਏਗਾ।
ਜੀ ਮੈਮ, ਜਾਂਦੇ ਜਾਂਦੇ ਕੋਸਟ ਬਾਰੇ ਵੀ ਦੱਸ ਦਿਓ, ਕਿਉਂਕਿ ਲੋਕਾਂ ਨੂੰ ਇਹ ਵੀ ਹੁੰਦਾ ਕਿ ਅਸੀਂ ਅਫੋਰਡ ਕਰ ਪਾਵਾਂਗੇ ਕਿ ਨਹੀਂ। ਵੈਸੇ ਚਲੋ ਚਾਹੁੰਦਾ ਤਾਂ ਹਰੇਕ ਹੈ ਥੈਰੇਪੀ ਲੈਣਾ।
ਸਰ, ਇਹ ਮੈਂ ਕੋਸਟਲੀ ਇਹ ਮੈਂਸ਼ਨ ਕਰਨਾ ਚਾਹੂੰਗੀ ਕਿ ਅਸੀਂ ਦੇਖੋ ਪਹਿਲਾਂ ਤਾਂ ਇਹ ਕੋਸ਼ਿਸ਼ ਕੀਤੀ ਹੈ ਕਿ ਸਾਰੇ ਬੰਦੇ ਸਾਡੇ ਕੋਲ ਆਉਣ। ਦੂਜੀ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਵੀ ਬੰਦਾ ਸਾਡੇ ਕੋਲ ਆ ਰਿਹਾ, ਉਹਦੇ ਲਈ ਅਸੀਂ ਬੈਸਟ ਤੋਂ ਬੈਸਟ ਕਰ ਸਕੀਏ। ਤੀਜਾ ਜਿਹੜਾ ਮੇਨ ਪੁਆਇੰਟ ਹੈ ਇੱਥੇ ਮੈਂ ਜਿਹੜਾ ਹਾਈਲਾਈਟ ਕਰਨਾ ਚਾਹੂੰਗੀ ਕਿ ਸਾਰੇ ਕੇਸਿਸ ਸਾਡੇ ਕੇਸ ਦੇ ਵਿੱਚ ਡਿਫਰੈਂਟ ਨੇ। ਸਾਡੇ ਕੋਲੇ ਕੋਈ ਲੈਬ ਦੀ ਤਰ੍ਹਾਂ ਅਸੀਂ ਉਹ ਡਿਜ਼ਾਈਨ ਨਹੀਂ ਕਰਕੇ ਦੱਸ ਸਕਦੇ ਕਿ ਬਲੱਡ ਟੈਸਟ ਹੈ ਜੀ, ਇੰਨੇ ਦਾ ਹੋਏਗਾ ਜੀ, ਨਾ ਲਿਪਿਡ ਪ੍ਰੋਫਾਈਲ ਆ। ਸਾਡਾ ਕੇਸ ਸਪੈਸੀਫਿਕ ਹੈ। ਕਈ ਵਾਰੀ ਕੀ ਹੈ ਕਿ ਸਾਨੂੰ ਇੱਕ ਕੇਸ 'ਤੇ ਪੂਰਾ ਦਿਨ ਹੀ ਲੱਗ ਜਾਣਾ, 4 ਘੰਟੇ ਲੱਗ ਗਏ ਸਾਡੇ।
ਕਈ ਵਾਰੀ ਕੀ ਹੈ ਕਿ ਇੱਕ ਬੰਦਾ ਆਇਆ, ਉਹਦੀ ਜ਼ਿਆਦਾ ਪ੍ਰੋਬਲਮ ਨਹੀਂ ਹੈ, ਉਹ 1 ਘੰਟੇ ਤੋਂ 1.5 ਘੰਟੇ ਦੇ ਵਿੱਚ ਚਲਾ ਗਿਆ। It will be depend on case to case ਕਿ ਕਿਸ ਤਰ੍ਹਾਂ ਦੀ ਉਹਦੀ ਕੇਸ ਦੀ ਸੈਂਸਿਟੀਵਿਟੀ ਹੈ ਔਰ ਕਿੰਨੇ ਬੰਦਿਆਂ ਦਾ ਸਾਡਾ ਉਹਦੇ ਵਿੱਚ ਐਫਰਟਸ ਲੱਗ ਰਿਹਾ, ਕਿੰਨੇ ਐਕਸਪਰਟਸ ਉਸ ਟਾਈਮ ਤੇ ਉਸ ਕੇਸ ਨੂੰ ਹੈਂਡਲ ਕਰਨ ਦੇ ਲਈ ਲੱਗੇ ਹੋਏ ਨੇ, ਕਿਉਂਕਿ ਅਸੀਂ ਇੱਥੇ ਓਵਰਆਲ ਗਰੋਥ ਦੀ ਗੱਲ ਕਰ ਰਹੇ ਹਾਂ। ਜੇ ਇਕੱਲੇ ਇੱਕ ਬੰਦੇ ਕੋਲੇ, ਹੁਣ ਇੱਥੇ ਇਹ ਵੀ ਸਵਾਲ ਹੈ ਕਿ ਜੇ ਇੱਕ ਬੰਦੇ ਕੋਲੇ ਜਾ ਰਿਹਾ ਜੀ, ਉਹ ਤਾਂ ਇਹ ਚਾਰਜ ਕਰ ਰਹੇ ਨੇ, ਪਰ ਸਾਡੀ ਪੂਰੀ ਟੀਮ ਹੈ, ਅਸੀਂ ਟੀਮ ਵਰਕ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਹੈਲਪ ਕਰ ਪਾਈਏ ਤੇ ਅਸੀਂ ਬੈਸਟ ਤੋਂ ਬੈਸਟ ਕੋਸ਼ਿਸ਼ ਕਰਾਂਗੇ ਕਿ ਜੋ ਕੋਸਟ ਅਸੀਂ ਪ੍ਰੋਵਾਈਡ ਕਰ ਸਕੀਏ, ਕਿਉਂਕਿ ਦੇਖੋ, ਕਮਿਊਨਿਟੀ ਸਰਵਿਸਿਜ਼ ਲਈ ਅਸੀਂ ਇੱਥੇ ਬੈਠੇ ਹਾਂ। It's not ਕਿ ਅਸੀਂ ਕਮਰਸ਼ੀਅਲੀ ਬੈਠੇ ਹੋਏ ਹਾਂ। ਅਸੀਂ ਦੋ ਬੰਦੇ ਇਸ ਚੀਜ਼ ਨੂੰ ਆਪਣੇ ਸ਼ੌਕ ਤੇ ਆਪਣੀ ਜੋ ਪੜ੍ਹਾਈ ਹੈ ਉਸ ਦੇ ਮੁਕਾਮ ਤੇ ਲੋਕਾਂ ਨੂੰ ਹੈਲਪ ਕਰਨ ਲਈ ਇਹ ਕੰਮ ਕਰ ਰਹੇ ਹਾਂ। ਸਾਡਾ ਅਲਟੀਮੇਟ ਪਰਪਸ ਪੈਸਾ ਕਮਾਉਣਾ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ, ਜਿੱਥੇ ਬਹੁਤ ਨਿਰਾਸ਼ਾ ਫੈਲੀ ਹੋਈ ਹੈ, ਉੱਥੇ ਅਸੀਂ ਖੁਸ਼ੀ ਦੀ ਲਹਿਰ ਦੇ ਸਕੀਏ। ਜੇ ਕੋਈ ਸਾਡੇ ਐਫਰਟ ਤੇ ਸਾਡੀਆਂ ਚੀਜ਼ਾਂ ਦੇ ਨਾਲ ਆਪਣੇ ਘਰੇ ਹੱਸਦਾ ਵਸਦਾ ਹੈ, ਤਾਂ ਸਾਨੂੰ ਇਸ ਤੋਂ ਵੱਡੀ ਸੈਟਿਸਫੈਕਸ਼ਨ ਹੋਰ ਕੋਈ ਨਹੀਂ ਹੈਗੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਤੇ ਐਨਸੋ ਕਿਸ ਤਰ੍ਹਾਂ ਦੇ ਨਾਲ ਕੀ ਇਹਨਾਂ ਦਾ ਰੋਡ ਮੈਪ ਹੈ ਤੇ ਕੀ ਨਵੀਂ ਯੂਨੀਕ ਟੈਕਨੀਕ ਹੈ, ਯੂਨੀਕ ਸਟਾਈਲ ਹੈ ਇਹਨਾਂ ਦਾ, ਕਿ ਜਿਹੜੇ ਮੈਂਟਲ ਹੈਲਥ ਇਸ਼ੂਜ਼ ਦੇ ਨਾਲ ਲਗਾਤਾਰ ਲੜ ਰਹੇ ਨੇ ਤਾਂ ਉਹਨਾਂ ਕੋਲੇ ਮੌਕਾ ਜ਼ਰੂਰ ਹੈ, ਆਪਦੇ ਆਪ ਨੂੰ ਹੌਲੇ ਕਰ ਸਕਦੇ ਨੇ ਤੇ ਇਹਨਾਂ ਜਿਹੜੇ ਹੈਲਥ ਇਸ਼ੂਜ਼ ਨੇ ਉਸ ਤੋਂ ਆਪਣੇ ਆਪ ਨੂੰ ਬਚਾ ਸਕਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.